ਯੂਨੀਵਰਸਿਟੀ ਤੇ ਜਿਹੜਾ ਇਹ ਨੋਟੀਫਿਕੇਸ਼ਨ ਦੇ ਕੇ ਜਿਹੜਾ ਡਾਕਾ ਮਾਰਿਆ, ਇਹ ਉਹਨਾਂ ਦੀ ਉਸੇ ਪਲੈਨਿੰਗ ਦਾ ਪਾਰਟ ਆ ਜਿਸ ਪਲੈਨਿੰਗ ਦੇ ਵਿੱਚ BJP RSS Punjab ਦੇ ਵਿੱਚ ਸ਼ਾਂਤੀ ਨੂੰ ਤੋੜਨਾ ਚਾਹੁੰਦੀ ਆ, ਬੀਬੀਐਮਬੀ ਤੇ ਤੇ ਹੁਣ ਪੰਜਾਬ ਯੂਨੀਵਰਸਿਟੀ ਜਿਹੜੀ Punjab ਦੀ ਆ ਉਹਦੇ ਤੇ ਅਟੈਕ ਕੀਤਾ। ਤੇ ਜਿਹੜੀ ਸਿੱਧੋ ਸਿੱਧੀ ਲੜਾਈ ਆ, ਉਹ ਲੜਾਈ Punjab ਹਿਤੈਸ਼ੀ ਲੋਕਾਂ ਦੀ ਤੇ BJP RSS ਦੀ ਲੜਾਈ ਆ। ਸਾਰੇ Punjab ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹਦੇ ਜਿਹਦੇ ਵੀ ਦਿਲ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਾਸਤੇ ਦਿਲ ਧੜਕਦਾ, ਜਿਹਦਾ ਜਿਹਦਾ ਵੀ ਦਿਲ ਧੜਕਦਾ, ਉਹ ਦਸ ਤਰੀਕ ਨੂੰ ਲਗਭਗ ਗਿਆਰਾਂ ਵਜੇ ਇੱਥੇ ਜ਼ਰੂਰ ਪਹੁੰਚਿਓ। ਸਾਰੀਆਂ ਰਾਜਨੀਤਿਕ ਪਾਰਟੀਆਂ, ਸਾਰੇ ਲੋਕਾਂ ਨੂੰ ਖੁੱਲ੍ਹਾ ਸੱਦਾ, ਸਿਰਫ ਭਾਜਪਾ ਤੇ ਆਰਐਸਐਸ ਤੇ ਏਬੀਵੀਪੀ ਨੂੰ ਛੱਡ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ, ਤੁਹਾਡੇ ਚੈਨਲਾਂ ਦੇ ਥਰੂ ਸਾਰਾ Punjab ਜਾਣਦਾ। ਅੱਜ ਆਪਾਂ ਇਹ ਜਿਹੜੀ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਗਾ, ਜਿਹੜੀ ਕੇਂਦਰ ਦੀ ਸਰਕਾਰ ਆ, ਚਾਹੇ ਭਾਜਪਾ ਲਾ ਲਓ, ਤੇ ਜਿਹੜੀ ਉਹਨਾਂ ਦੀ ਇੰਟਰਨਲ ਆਪਣੀ ਜਿਹੜੀ ਸਰਕਾਰ ਆ ਆਰਐਸਐਸ, ਇਹ ਦੋਵਾਂ ਦੇ ਖਿਲਾਫ, ਜਿਹੜੀ ਦੋਵਾਂ ਦੀਆਂ ਪਾਲਿਸੀਆਂ ਦੇ ਖਿਲਾਫ ਅੱਜ ਸਾਰਾ Punjab ਦੀਆਂ ਪੋਲੀਟੀਕਲ ਪਾਰਟੀਆਂ, ਸਾਰੇ Punjab ਦੀਆਂ ਜਥੇਬੰਦਕ ਪਾਰਟੀਆਂ, ਸਾਰੇ Punjab ਦਾ ਕੱਲਾ ਕੱਲਾ ਬੱਚਾ, ਕੱਲਾ ਕੱਲਾ ਸਟੂਡੈਂਟ, ਕੱਲਾ ਕੱਲਾ ਇਨਸਾਨ ਇੱਥੇ ਪਹੁੰਚਿਆ, ਤਾਂ ਇਹ ਉਹਨਾਂ ਦੇ ਖਿਲਾਫ ਪਹੁੰਚੇ ਆ। ਜੇ ਮੈਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਜਾਵਾਂ ਤਾਂ ਮੈਨੂੰ ਇਹ ਲੱਗਦਾ ਨਿੱਜੀ ਤੌਰ ਤੇ ਕਿ ਜਿਹੜਾ ਯੂਨੀਵਰਸਿਟੀ ਤੇ ਜਿਹੜਾ ਇਹ ਨੋਟੀਫਿਕੇਸ਼ਨ ਦੇ ਕੇ ਜਿਹੜਾ ਡਾਕਾ ਮਾਰਿਆ, ਇਹ ਉਹਨਾਂ ਦੀ ਉਸੇ ਪਲੈਨਿੰਗ ਦਾ ਪਾਰਟ ਆ ਜਿਸ ਪਲੈਨਿੰਗ ਦੇ ਵਿੱਚ BJP RSS Punjab ਦੇ ਵਿੱਚ ਸ਼ਾਂਤੀ ਨੂੰ ਤੋੜਨਾ ਚਾਹੁੰਦੀ ਆ, ਇੱਥੋਂ ਦੀ ਏਕਤਾ ਨੂੰ ਤੋੜਨਾ ਚਾਹੁੰਦੀ ਆ, ਚਾਹੇ ਉਹ ਧਾਰਮਿਕ ਏਕਤਾ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਏਕਤਾ ਹੋਵੇ। ਤਾਂ ਉਹਦੇ ਵਿੱਚ ਉਹਨਾਂ ਨੇ ਚਾਰ ਪੰਜ ਤਰੀਕਿਆਂ ਦੇ ਨਾਲ ਜਿਹੜਾ Punjab ਦੇ ਵਿਰੁੱਧ ਪਲਾਨ ਕੀਤਾ। ਪਹਿਲਾ ਧਾਰਮਿਕ ਤੌਰ ਤੇ Punjab ਨੂੰ ਵੰਡਣ ਦਾ, ਦੂਜਾ ਜਾਤੀ ਤੌਰ ਤੇ Punjab ਨੂੰ ਵੰਡਣ ਦਾ, ਤੀਜਾ ਜਿਹੜੀਆਂ ਸੰਸਥਾਵਾਂ ਕਰਕੇ Punjab ਦਾ ਦਿਲ ਧੜਕਦਾ, ਚਾਹੇ ਉਹ ਬੀਬੀਐਮਬੀ ਹੋਵੇ, ਚਾਹੇ ਉਹ ਪੰਜਾਬ ਯੂਨੀਵਰਸਿਟੀ ਹੋਵੇ, ਤਾਂ ਉਹਨਾਂ ਤੇ ਬੇਲੋੜੇ ਅਟੈਕ ਕਰਨ ਦਾ ਜਿਹੜਾ ਚਾਰ ਨੁਕਤੀ ਉਹਨਾਂ ਦਾ ਪ੍ਰੋਗਰਾਮ ਆ, ਉਹਦੇ ਤਹਿਤ ਹੀ ਉਹਨਾਂ ਨੇ ਪਹਿਲਾਂ ਬੀਬੀਐਮਬੀ ਤੇ ਤੇ ਹੁਣ ਪੰਜਾਬ ਯੂਨੀਵਰਸਿਟੀ ਜਿਹੜੀ Punjab ਦੀ ਆ ਉਹਦੇ ਤੇ ਅਟੈਕ ਕੀਤਾ। ਤੇ ਜਿਹੜੀ ਸਿੱਧੋ ਸਿੱਧੀ ਲੜਾਈ ਆ, ਉਹ ਲੜਾਈ Punjab ਹਿਤੈਸ਼ੀ ਲੋਕਾਂ ਦੀ ਤੇ BJP RSS ਦੀ ਲੜਾਈ ਆ।
ਜਿਹੜਾ ਨੋਟੀਫਿਕੇਸ਼ਨ ਹੋਇਆ, ਉਹਦੇ 'ਚੋਂ ਸਾਰੇ ਲੋਕ ਬੜੀ ਡਿਟੇਲ ਨਾਲ ਜਾਣਦੇ ਨੇ ਵੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰ ਰਹੇ ਨੇ, ਮੈਂਬਰ ਘਟਾ ਰਹੇ ਨੇ, ਤੇ ਜਿਹੜੇ ਵੀ ਘਟਾਏ ਹੋਏ ਮੈਂਬਰ ਨੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਮੈਂਬਰ ਹੋਣਗੇ ਉਹ ਬੀਜੇਪੀ ਦੁਆਰਾ ਤੇ ਵੀਸੀ ਦੇ ਦੁਆਰਾ ਸਿਲੈਕਟਡ ਹੋਣਗੇ, ਨੋਮੀਨੇਟਡ ਹੋਣਗੇ। ਤੇ ਜੇ ਮੈਂ ਮੋਟਾ-ਮੋਟਾ ਜ਼ਿਆਦਾ ਡਿਟੇਲ 'ਚ ਨਾ ਜਾਵਾਂ, ਅੱਗੇ ਨੱਬਿਆਂ ਦੇ ਵਿੱਚੋਂ ਜੇਕਰ ਚਾਲੀ ਤੋਂ ਪੰਜਾਹ ਵੋਟਾਂ ਨਾਲ ਚੁਣ ਕੇ ਪੰਜਾਬ ਦੇ ਸਟੂਡੈਂਟ ਚੁਣ ਕੇ ਭੇਜਦੇ ਸੀ, ਤਾਂ ਉਹ ਨੁਮਾਇੰਦਗੀ ਘਟਾ ਕੇ ਇਹਨਾਂ ਨੇ ਹੁਣ ਪੰਦਰਾਂ ਡਾਇਰੈਕਟ, ਚਾਰ ਇੱਥੋਂ ਦੇ ਪ੍ਰੋਫੈਸਰ ਤੇ ਉਸ ਤੋਂ ਬਾਅਦ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਨੋਮੀਨੇਟਡ ਹੁੰਦੇ ਨੇ, ਤਾਂ ਜਿਹੜੇ ਇਕੱਤੀ ਰਹਿ ਗਏ, ਇਕੱਤੀਆਂ ਦੇ ਵਿੱਚੋਂ ਵੀ ਤੁਸੀਂ ਮੰਨ ਕੇ ਚੱਲੋ ਅਠਾਰਾਂ ਤੋਂ ਵੀਹ ਤਾਂ ਸਿੱਧੇ ਡਾਇਰੈਕਟ ਆਰਐਸਐਸ ਦੇ ਆ ਜਾ ਕਰਨਗੇ, ਤੇ ਜਿਹੜੇ ਬਾਕੀ ਦਸ ਬਚ ਗਏ ਜਿਹੜੇ ਇਲੈਕਸ਼ਨ ਦੇ ਨਾਲ ਆਇਆ ਕਰਨਗੇ ਪੂਰੇ ਪੰਜਾਬ ਦੇ ਵਿੱਚੋਂ, ਉਹਦੇ ਵਿੱਚ ਵੀ ਇਹ ਪ੍ਰੀ ਪਲਾਨਡ ਤਰੀਕੇ ਦੇ ਨਾਲ ਦੋ ਤਿੰਨ ਆਰਐਸਐਸ ਦੇ ਭੇਜ ਦਿਆ ਕਰਨਗੇ। ਤੇ ਪੰਜਾਬ ਦੇ ਸਾਰੇ ਸਟੂਡੈਂਟ ਜਥੇਬੰਦੀਆਂ, ਸਾਰੀਆਂ ਪੋਲੀਟੀਕਲ ਪਾਰਟੀਆਂ, ਚਾਹੇ ਉਹ ਆਪਸ ਵਿੱਚ ਜਿਵੇਂ ਮਰਜ਼ੀ ਹੋਣ, ਪਰ ਪੰਜਾਬ ਵਾਸਤੇ ਇਕੱਠੀਆਂ, ਉਹਨਾਂ ਸਾਰਿਆਂ ਦੀ ਨੁਮਾਇੰਦਗੀ ਘਟ ਕੇ ਇਕੱਤੀਆਂ ਦੇ ਵਿੱਚੋਂ ਪੰਜ ਜਾਂ ਚਾਰ ਰਹਿ ਜੂਗੀ। ਤਾਂ ਇਹ ਮੇਨ ਵੱਡੀ ਲੜਾਈ ਆ। ਅੱਜ ਅਸੀਂ ਵਾਰੀ-ਵਾਰੀ ਸਾਰੇ, ਚਾਹੇ ਉਹ ਐਮਪੀ ਸਾਹਿਬਾਨ ਹੋਣ, ਚਾਹੇ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਹੋਣ, ਬੀਇੰਗ ਸੈਨੇਟ ਮੈਂਬਰ ਯੂਨੀਵਰਸਿਟੀ ਦਾ ਹੋਣ ਦੇ ਨਾਤੇ ਅੱਜ ਮੈਂ ਵੀ ਇੱਥੇ ਆਇਆ ਤੇ ਲਗਾਤਾਰ ਵਿਸ਼ਵਾਸ ਵੀ ਦਿਵਾਇਆ। ਅਸੀਂ ਸਰਕਾਰ ਵੱਲੋਂ ਵੀ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਸਾਰੀਆਂ ਜਥੇਬੰਦੀਆਂ ਸਟੂਡੈਂਟ ਫਰੰਟ ਨੇ, ਜਿਹੜਾ ਸਾਂਝਾ ਸਟੂਡੈਂਟ ਫਰੰਟ ਆ ਪੰਜਾਬ ਯੂਨੀਵਰਸਿਟੀ ਦਾ, ਉਹਨੂੰ ਸਪੋਰਟ ਕਰਨ ਦੇ ਲਈ, ਉਹਦੀ ਹਮਾਇਤ ਕਰਨ ਦੇ ਲਈ ਅਸੀਂ ਸਾਰੇ ਇੱਥੇ ਆਏ ਆ। ਤੇ ਜਿਹੜਾ ਸਭ ਤੋਂ ਇੰਪੋਰਟੈਂਟ ਜਿਹੜੀ ਆਉਣ ਵਾਲੀ ਦਸ ਤਰੀਕ ਆ, ਦਸ ਤਰੀਕ ਨੂੰ ਸਮਾਂ ਗਿਆਰਾਂ ਵਜੇ ਤੁਸੀਂ ਇਸ ਯੂਨੀਵਰਸਿਟੀ ਦੇ ਵਿੱਚ ਜਿਸ ਜਗ੍ਹਾ ਤੇ ਅੱਜ ਆਪਾਂ ਇੱਥੇ ਖੜੇ ਆ, ਇੱਥੇ ਸਾਰਿਆਂ ਨੇ ਜ਼ਰੂਰ ਪਹੁੰਚਣਾ। ਕੋਈ ਇਹ ਨਾ ਉਡੀਕਿਓ ਵੀ ਜੇ ਮੈਨੂੰ ਕੋਈ ਫੋਨ ਕਰੂਗਾ ਮੈਂ ਤਾਂ ਜਾਊਂਗਾ, ਕੋਈ ਇਹ ਨਾ ਉਡੀਕਿਓ ਕਿ ਜੇਕਰ ਮੈਨੂੰ ਕੋਈ ਬੁਲਾਊਗਾ ਤਾਂ ਜਾਊਂਗਾ, ਕੋਈ ਇਸ ਚੀਜ਼ ਦੀ ਪਰਵਾਹ ਨਾ ਕਰਿਓ ਵੀ ਮੈਨੂੰ ਸਟੇਜ ਤੇ ਬਿਠਾਉਣਗੇ ਤਾਂ ਜਾਊਂਗਾ। ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਜਿੰਨੇ ਮੇਰੇ ਸਾਥੀ ਨੇ, ਜਥੇਬੰਦੀ ਦੇ ਸਾਥੀ ਨੇ, ਮੇਰੀ ਇਹਨਾਂ ਦੇ ਵੱਲੋਂ ਵੀ, ਸਾਡੇ ਵੱਲੋਂ ਵੀ, ਮੇਰੇ ਆਪਣੇ ਵੱਲੋਂ ਸਾਰੇ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹਦੇ ਜਿਹਦੇ ਵੀ ਦਿਲ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਾਸਤੇ ਦਿਲ ਧੜਕਦਾ, ਜਿਹਦਾ ਜਿਹਦਾ ਵੀ ਦਿਲ ਧੜਕਦਾ, ਉਹ ਦਸ ਤਰੀਕ ਨੂੰ ਲਗਭਗ ਗਿਆਰਾਂ ਵਜੇ ਇੱਥੇ ਜ਼ਰੂਰ ਪਹੁੰਚਿਓ। ਸਾਨੂੰ ਇਹ ਵੀ ਪਤਾ ਵੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਚੰਡੀਗੜ੍ਹ ਦਾ, ਉਹ ਰੋਕਣ ਦੀ ਕੋਸ਼ਿਸ਼ ਕਰੂਗਾ, ਪਰ ਆਪਦੇ ਤਰੀਕੇ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਇੱਥੇ ਆਇਓ। ਤੇ ਨਾਲ ਦੀ ਨਾਲ ਮੈਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੇ ਕੇਂਦਰ ਦੇ ਪ੍ਰਸ਼ਾਸਨ ਨੂੰ ਤੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਵੀ ਕਰਦਾ, ਇੱਕ ਗੱਲ ਵੀ ਕਹਿੰਦਾ ਉਹਨਾਂ ਨੂੰ ਕਿ ਜਿਹੜਾ ਸਾਡਾ ਇਹ ਦਸ ਤਰੀਕ ਦਾ ਪ੍ਰੋਟੈਸਟ ਆ, ਇਹ ਕੋਈ ਰੌਲਾ ਪਾਉਣ ਵਾਲਾ ਨਹੀਂ, ਕੋਈ ਧੱਕੇ ਵਾਲਾ ਨਹੀਂ, ਇਹ ਬਿਲਕੁਲ ਸਾਡਾ ਸ਼ਾਂਤੀਪੂਰਵਕ ਪ੍ਰੋਟੈਸਟ ਆ। ਤੁਸੀਂ ਇਹਨੂੰ ਰੋਕਣ ਦੀ ਜੁਰਤ ਨਾ ਕਰਿਓ ਤੇ ਸਟੂਡੈਂਟਾਂ ਨੂੰ ਆਪਣੀ ਗੱਲ ਆ, ਆਪਣਾ ਹੱਕ ਆ, ਉਹਨਾਂ ਨੂੰ ਆਪਣੀ ਗੱਲ ਕਰਨ ਦਿਓ, ਪੰਜਾਬ ਦੇ ਲੋਕਾਂ ਨੂੰ ਆਪਣੀ ਗੱਲ ਕਰਨ ਦਿਓ। ਤੇ ਸਾਡੇ ਵੱਲੋਂ, ਇਸ ਫਰੰਟ ਵੱਲੋਂ ਸਾਰੀਆਂ ਰਾਜਨੀਤਿਕ ਪਾਰਟੀਆਂ, ਸਾਰੇ ਲੋਕਾਂ ਨੂੰ ਖੁੱਲ੍ਹਾ ਸੱਦਾ, ਸਿਰਫ ਭਾਜਪਾ ਤੇ ਆਰਐਸਐਸ ਤੇ ਏਬੀਵੀਪੀ ਨੂੰ ਛੱਡ ਕੇ। ਹਾਂ, ਜੇਕਰ ਤੁਸੀਂ ਵੀ ਤਿੰਨੇ ਆਉਣਾ ਚਾਹੁੰਦੇ ਆ, ਤੁਸੀਂ ਆਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਤੁਹਾਡੀਆਂ ਗਲਤੀਆਂ ਕੀ ਨੇ। ਤੁਹਾਨੂੰ ਵੀ welcome ਕਰਦੇ ਹਾਂ, ਤੁਸੀਂ ਵੀ ਆਇਓ, ਪਰ ਤੁਹਾਡੀ ਜਿਹੜੀ ਜਗ੍ਹਾ ਉਹ ਸਾਹਮਣੇ ਵਾਲੇ ਪਾਸੇ ਹੋਊਗੀ, ਸਾਡੇ ਵਿਰੋਧ ਵਾਲੇ ਪਾਸੇ ਹੋਊਗੀ। ਇਹ ਜਿਹੀਆਂ ਸਾਰੀਆਂ ਮੇਰੀਆਂ ਤੁਹਾਨੂੰ ਬੇਨਤੀਆਂ। ਜਿਹੜਾ ਸਭ ਤੋਂ ਇੰਪੋਰਟੈਂਟ ਜਿਹੜਾ ਮੈਂ ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਦਾ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਪਿਛਲੇ ਲੰਬੇ ਸਮੇਂ ਤੋਂ ਬਹੁਤ ਵਧੀਆ ਤਰੀਕੇ ਦੇ ਨਾਲ ਕਵਰੇਜ ਕਰ ਰਹੇ ਹੋ। ਤੁਹਾਡੇ ਕੈਮਰਿਆਂ ਦੀਆਂ ਫੋਟੋ, ਤੁਹਾਡੇ ਮਾਈਕ ਦੀਆਂ ਆਵਾਜ਼ਾਂ ਮੇਰੇ ਪੰਜਾਬ ਦੇ ਲੋਕਾਂ ਦੇ ਤੱਕ ਪਹੁੰਚ ਰਹੀਆਂ ਨੇ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਸ਼ਿਸ਼ ਇਦਾਂ ਦੀ ਕਰੀਏ ਕਿ ਆਪਣੇ ਕੈਮਰਿਆਂ ਦੇ ਥਰੂ ਇਹੋ ਜਿਹੀ ਫੋਟੋ ਪੰਜਾਬ ਦੇ ਲੋਕਾਂ ਕੋਲ ਜਾਵੇ ਜਿਹਦੇ ਨਾਲ ਸਾਡੀ ਏਕਤਾ ਦਿਸੇ। ਕੋਈ ਇਹੋ ਜਿਹੀ ਫੋਟੋ, ਕੋਈ ਇਹੋ ਜਿਹੀ ਆਡੀਓ ਵੀਡੀਓ ਲੋਕਾਂ ਤੱਕ ਨਾ ਜਾਵੇ ਜਿਨ੍ਹਾਂ ਦੇ ਨਾਲ ਆਰਐਸਐਸ ਵਾਲੇ, ਭਾਜਪਾ ਵਾਲੇ ਖੁਸ਼ ਹੋਣ ਕਿ ਜੀ ਇਹਨਾਂ ਨੇ ਭਾਈ ਲੜ ਪਏ, ਇਹਨਾਂ ਨੇ ਨੁਕਸਾਨ ਕਰਤਾ। ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ
विधायक
ਸਮਾਂ ਗਿਆਰਾਂ ਵਜੇ, ਸਮਾਂ ਬੋਲ ਦਿਓ
ਧੰਨਵਾਦ।
जी, विधायक जी, सुनील जाखड़ कह रहे हैं, भाजपा के जो प्रधान हैं, वो ये कह रहे हैं कि रिश्वत का धंधा चल रहा है पंजाब के अंदर।
ਗਿਆਰਾਂ ਵਜੇ ਦਾ।
एक डी आई जी अरेस्ट हो चुका है और कई सियासतदानों के नाम भी उसके अंदर हैं, अभी जल्दी उजागर होने वाले हैं।
ਕੋਈ ਨਾ, ਮੈਂ ਅੱਜ ਇੱਥੇ ਯੂਨੀਵਰਸਿਟੀ ਦੀ ਗੱਲ ਕਰਨ ਆਇਆ ਤੇ ਮੈਂ ਬੜਾ ਕੰਟਰੋਲਡ ਬੋਲਦਾ ਹੁੰਦਾ। ਮੈਨੂੰ ਇਹ ਹੁੰਦਾ ਵੀ ਜਿਸ ਟੌਪਿਕ ਤੇ ਮੈਂ ਗਿਆ, ਮੈਂ ਉਹ 'ਤੇ ਗੱਲ ਕਰਾਂ। ਇਹਦੀ ਗੱਲ ਦਾ ਜਵਾਬ ਜਦੋਂ ਯੂਨੀਵਰਸਿਟੀ ਤੋਂ ਬਾਹਰ ਜਾਵਾਂਗੇ, ਸਾਰੇ ਜਵਾਬ ਦੇਵਾਂਗੇ। ਪਰ ਮੇਰੀ ਉਹਨਾਂ ਨੂੰ ਵੀ ਬੇਨਤੀ ਆ ਵੀ ਇਹ ਸਮਾਂ ਜਿਹੜਾ ਉਹ ਪੰਜਾਬ ਦੀ ਬਹੁਤ ਵੱਡੀ ਲੜਾਈ ਆ, ਇਹਦਾ ਤੁਸੀਂ ਧਿਆਨ ਨਾ ਭਟਕਾਓ, ਇਸ ਲੜਾਈ ਤੇ ਰਹਿਣ ਦਿਓ ਤੇ ਤੁਸੀਂ ਜੋ ਤੁਹਾਡਾ ਕੰਮ ਆ ਤੁਸੀਂ ਉਹ ਕਰੋ। ਤੁਸੀਂ ਆਪਣੀ ਸਰਕਾਰ ਨੂੰ ਸਮਝਾਓ ਵੀ ਤੁਸੀਂ ਇਹ ਧੱਕਾ ਪੰਜਾਬ ਨਾਲ ਨਹੀਂ ਕਰ ਸਕਦੇ।
ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਕੋਈ ਇਦਾਂ ਦਾ ਰੈਜ਼ੋਲੂਸ਼ਨ ਪਾਸ ਕਰ ਸਕਦੀ ਹੈ ਮਤਾ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਅਸੀਂ ਜਿਹੜੇ ਜਥੇਬੰਦੀਆਂ ਇੱਥੇ ਬੈਠੀਆਂ ਨੇ, ਅਸੀਂ ਉਹਨਾਂ ਨੂੰ ਕਿਹਾ ਏ ਵੀ ਜੇਕਰ ਤੁਸੀਂ ਰਾਜਨੀਤਿਕ ਤੌਰ ਤੇ ਸਾਡੀ ਮਦਦ ਚਾਹੁੰਦੇ ਹੋ, ਉਹ ਕਰਾਂਗੇ, ਕਾਨੂੰਨੀ ਤੌਰ ਤੇ ਮਦਦ ਚਾਹੁੰਦੇ ਹੋ, ਉਹ ਕਰਾਂਗੇ, ਵਿਧਾਨ ਸਭਾ ਦੇ ਵਿੱਚ ਸਾਡੇ ਤੋਂ ਮਦਦ ਚਾਹੁੰਦੇ ਉਹ ਕਰਾਂਗੇ। ਜੇ ਤੁਸੀਂ ਗਰਾਊਂਡ ਤੇ ਅਸੀਂ ਉਹਨਾਂ ਦੀ ਆਵਾਜ਼ ਬਣ ਕੇ ਗੱਲ ਕਰੀਏ, ਜਿਵੇਂ ਉਹ ਕਹਿਣਗੇ ਅਸੀਂ ਉਸੇ ਤਰੀਕੇ ਦੇ ਨਾਲ ਅਸੀਂ ਜਿਹੜੀ ਇਹ ਪੂਰੀ ਪੰਜਾਬ ਯੂਨੀਵਰਸਿਟੀ ਦੀ ਕਮੇਟੀ ਆ, ਇਹਨਾਂ ਦੀਆਂ ਗੱਲਾਂ ਸੁਣ ਕੇ, ਇਹਨਾਂ ਦੀ ਗੱਲ ਮੰਨ ਕੇ ਉਸੇ ਤਰ੍ਹਾਂ ਜਿਹੜੀ ਸਰਕਾਰ ਆ ਜੋ ਬੈਸਟ ਹੋ ਸਕਿਆ ਐਕਸਪਰਟ ਨਾਲ ਗੱਲ ਕਰਕੇ ਉਹ ਕਰੂਗਾ।
ਜਿਵੇਂ ਤੁਸੀਂ ਸਾਰਿਆਂ ਨੂੰ ਸੱਦਾ ਦਿੱਤਾ ਹੈ, ਤਾਂ ਦਸ ਤਰੀਕ ਨੂੰ ਵਿਧਾਇਕ ਵੀ ਆਉਣਗੇ ਸਾਰੇ, ਮੁੱਖ ਮੰਤਰੀ ਸਾਹਿਬ?
ਬਿਲਕੁਲ ਜੀ, ਮੈਂ ਸਾਰੇ ਆਉਣਗੇ, ਅਸੀਂ ਆਪ ਆਵਾਂਗੇ। ਦੇਖੋ, ਮੁੱਖ ਮੰਤਰੀ ਸਾਹਿਬ ਦਾ ਪ੍ਰੋਟੋਕੋਲ ਉਹਨਾਂ ਦਾ ਅਲੱਗ ਆ ਤੇ ਉਹਦੇ ਬਾਰੇ ਮੈਂ ਗੱਲ ਨਹੀਂ ਕਰ ਸਕਦਾ, ਉਹ ਸਾਡੇ ਅਫੀਸ਼ੀਅਲ ਸਪੋਕਸਪਰਸਨ ਕਹਿਣਗੇ, ਪਰ ਐਮਐਲਏ ਲਗਭਗ ਸਾਡੇ ਸਾਰੇ ਆਉਣਗੇ।
ਠੀਕ ਹੈ।